ਰਵਿਦਾਸ ਜੀ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਹੁਣ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਦੇ ਐ। ਕਿਵੇਂ? ਲੋਕੀ ਜੁੱਤੀਆਂ ਪਾਉਂਦੇ ਆ ਤੇ ਜੁੱਤੀਆਂ ਘਸ ਜਾਂਦੀਆਂ, ਉਹਦਾ ਤਲਾ ਥੱਲੇ ਦਾ ਲਵਾਉਂਦੇ ਆਗੇ। ਤਲਾ ਪਤਾਵਾ ਤੁਹਾਨੂੰ ਪਤਾ ਜੀ? ਪਤਾਵਾ ਕਿਹਨੂੰ ਕਹਿੰਦੇ ਹੈਗੇ? ਜੁੱਤੀ ਦੇ ਵਿੱਚ ਜਿਹੜਾ ਪਾਉਂਦੇ ਪਤਾਵਾ, ਉਹ ਕਿਸੇ ਪਵਾਉਣਾ, ਜੁੱਤੀ ਘਸ ਜਾਂਦੀ ਹੈ, ਅੱਗੋਂ ਟੁੱਟ ਜਾਂਦੀ ਹੈ, ਉਹਦੇ ਉੱਤੇ ਇੱਕ ਟੁਕੜਾ ਜਿਹਾ ਲਗਾ ਕੇ ਫਿਰ ਉਹਨੂੰ ਗੰਢਿਆ ਜਾਂਦਾ, ਜੁੱਤੀ ਗੰਢਣੀ ਕਹਿ ਦਿੰਦੇ ਹੈਗੇ। ਇਹ ਕੰਮ ਹੁੰਦੇ ਹੈਗੇ। ਹੁਣ ਜਿਹੜਾ ਕੋਈ ਜੁੱਤੀ ਗੰਢਾਉਣ ਵਾਸਤੇ ਆਉਂਦਾ ਨਾ ਰਵਿਦਾਸ ਜੀ ਦੇ ਕੋਲ, ਤੇ ਤੁਸੀਂ ਕਦੇ ਮੋਚੀਆਂ ਕੋਲ ਜੁੱਤੀ ਗੰਢਾਣ ਗਏ ਗਏ ਹੋਵੋ ਤੇ ਮੋਚੀ ਕਹਿੰਦਾ ਬੈਠੋ ਜੀ, ਦਸ ਪੰਦਰਾਂ ਮਿੰਟ ਦਾ ਕੰਮ ਹੈ, ਅੱਧੇ ਘੰਟੇ ਦਾ ਕੰਮ ਹੈ, ਮੈਂ ਕਰ ਦਿੰਦਾ ਗਾ। ਫਿਰ ਆਪਾਂ ਉੱਥੇ ਜੋੜਾ ਜੁੱਤੀ ਲਾ ਕੇ ਬਹਿ ਜਾਈਦਾ। ਹੁਣ ਓਨਾ ਚਿਰ ਕੀ ਗੱਲਾਂ ਬਾਤਾਂ ਹੀ ਕਰੋਗੇ। ਭਗਤ ਰਵਿਦਾਸ ਜੀ ਇੱਧਰ ਜੁੱਤੀ ਗੰਢ ਰਹੇ ਨੇਗੇ ਤੇ ਜਿਹੜਾ ਕਸਟਮਰ ਆਇਆ ਉਹਨੂੰ ਪਰਮਾਤਮਾ ਦੇ ਬਚਨ ਸੁਣਾ ਰਹੇ ਨੇਗੇ। ਇੱਧਰ ਜੁੱਤੀ ਗੰਢਦੇ ਪਏ ਨੇ, ਟੁੱਟੀ ਜੁੱਤੀ ਨੂੰ ਗੰਢਿਆ ਰਵਿਦਾਸ ਜੀ ਨੇ ਧਾਗੇ ਦੇ ਨਾਲ, ਟੁੱਟੇ ਹੋਏ ਮਨ ਨੂੰ ਗੰਢਿਆ ਸ਼ਬਦ ਰੂਪੀ ਧਾਗੇ ਦੇ ਨਾਲ, ਪਰਮਾਤਮਾ ਦੇ ਨਾਲ ਜੋੜਦੇ ਨੇ। ਬਹੁਤੇ ਲੋਕ ਪ੍ਰਭਾਵਿਤ ਹੁੰਦੇ ਆ ਭਗਤ ਰਵਿਦਾਸ ਜੀ ਦੇ ਬਚਨ ਸੁਣ ਕੇ। ਕਿਉਂ? ਕਿਉਂਕਿ ਬਚਨ ਬੁੱਧੀ ਚੋਂ ਨਹੀਂ, ਹਿਰਦੇ ਚੋਂ ਆ ਰਹੇ ਨੇਗੇ, ਦਿਲੋਂ ਆ ਰਹੇ ਨੇਗੇ। ਫਿਰ ਜਿੱਥੋਂ ਮਨ ਦੀ ਸ਼ਾਂਤੀ ਮਿਲਦੀ ਹੈਗੀ, ਫਿਰ ਉਹ ਦਸਾਂ ਨੂੰ ਜਾ ਕੇ ਦੱਸੇਗਾ ਵੀ ਭਾਈ ਉੱਥੇ ਕਥਾ ਬੜੀ ਵਧੀਆ ਹੁੰਦੀ ਹੈਗੀ, ਬਾਬਾ ਜੀ ਭਾਈ ਸਾਹਿਬ ਕਥਾ ਬੜੀ ਵਧੀਆ ਕਰਦੇ, ਤੂੰ ਇੱਕ ਵਾਰ ਸੁਣ ਕੇ ਵੇਖ। ਲੋਕੀ ਵੀ ਐਵੇਂ ਕਹਿੰਦੇ ਹੈਗੇ, ਉਹ ਰਵਿਦਾਸ ਜਿਹੜਾ ਜੁੱਤੀਆਂ ਗੰਢਣ ਵਾਲਾ ਨਾ, ਇਹ ਗੱਲਾਂ ਬੜੀਆਂ ਵਧੀਆ ਕਰਦਾ ਹੈਗਾ, ਰੱਬ ਦੀਆਂ ਗੱਲਾਂ ਕਰਦਾ ਹੈਗਾ। ਤੇ ਇੱਕ ਹੈਰਾਨੀ ਦੀ ਗੱਲ ਇਹ ਸੀ ਕਿ ਨੀਚ ਜਾਤ ਦੇ ਕਹੇ ਜਾਣ ਵਾਲੇ ਲੋਕ ਰੱਬ ਦੀ ਗੱਲ ਕਰ ਨਹੀਂ ਸੀ ਸਕਦੇ, ਉਸ ਸਮੇਂ ਬੈਨ ਸੀਗਾ। ਲੋਕੀ ਆਉਂਦੇ ਐ, ਇੱਕ ਜੁੱਤੀ ਗੰਢਾਉਂਦਾ ਪਿਆ, ਚਾਰ ਖੜੇ ਨੇਗੇ, ਫਿਰ ਦਸ ਪੰਦਰਾਂ ਵੀਹ, ਸਵੇਰੇ ਸ਼ਾਮ ਜੀ ਫਿਰ ਕਥਾ ਹੋਣ ਲੱਗ ਪਈ, ਮਹਾਰਾਜ ਜੀ ਦੇ ਬਚਨ ਹੋਣ ਲੱਗ ਪਏ, ਲੋਕੀ ਇਕੱਠੇ ਹੋਣ ਲੱਗ ਗਏ, ਪੰਜਾਹ ਇਕੱਠੇ ਹੋ ਰਹੇ, ਸੌ ਇਕੱਠੇ ਹੋ ਰਹੇ ਐ, ਚਾਰ ਪੰਜ ਸੌ, ਹਜ਼ਾਰਾਂ ਤੱਕ ਲੋਕਾਂ ਦੀ ਗਿਣਤੀ ਪਹੁੰਚ ਗਈ। ਹੁਣ ਉਹ ਬੰਦਾ ਕਥਾ ਕਰਦਾ ਪਿਆ, ਉਹ ਜਾਤ ਦਾ ਬੰਦਾ ਕਥਾ ਕਰਦਾ ਪਿਆ ਜਿਸ ਜਾਤ ਨੂੰ ਮੰਦਰਾਂ ਦੇ ਵਿੱਚ ਪ੍ਰਵੇਸ਼ ਕਰਨ ਦੀ ਆਗਿਆ ਨਹੀਂ ਹੈਗੀ, ਨਹੀਂ ਆਗਿਆ, ਆਗਿਆ ਨਹੀਂ ਹੈਗੀ ਕਿ ਮੰਦਰ ਦੇ ਅੰਦਰ ਜਿਹੜਾ ਭਗਵਾਨ ਦੀ ਮੂਰਤੀ ਹੈ ਉਹਨੂੰ ਦੇਖ ਲੈਣ, ਨਹੀਂ ਆਗਿਆ। ਕਥਾ ਕੀਰਤਨ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ, ਸੁਣਨ ਤੱਕ ਦੀ ਆਗਿਆ ਨਹੀਂ। ਉਸ ਸਮੇਂ ਕਿਹੜੇ ਨਿਯਮ ਬਣਾਏ ਗਏ ਸਨ ਧਰਮ ਦੇ ਜਿਹੜੇ ਕਪਟੀ ਲੋਕਾਂ ਦੇ ਵੱਲੋਂ, ਅਗਰ ਤੁਸੀਂ ਅਗਰ